ਦੇਖ ਲੈ ਬਾਪੂ, ਵੱਡਾ ਬੈਲੀ ਫਿਰ ਖੜਿਆ ਵੀ ਨਹੀਂ ਹੈਗਾ ਹੁਣ।
ਅੜਿਆ ਤਾਂ ਪੁੱਤੇ ਨੂੰ ਐਂ ਦੀ ਬਸ ਕੁੜੀ ਨੂੰ ਤਕਾ ਲੂੰ ਮੈਂ, ਇਹਦਾ ਤੈਨੂੰ ਐਂ ਸਮਝਦੀ ਵੀ ਕੁੜੀ ਮੇਰਾ ਕੀ ਕਰ ਲੂਗੀ।
ਹਾਂ,
ਹਰਨ ਵਾਲੇ ਨੂੰ ਪਤਾ ਲੱਗ ਗਿਆ ਵੀ ਅੱਜ ਮੇਰੀ ਇਹ ਜਿਹਾ ਤਾਂ ਲੱਤ ਵੱਢ ਦੇਣੇ। ਇਹਦੇ ਤਾਂ ਐਂ ਨੱਕ 'ਚ ਦਮ ਰੱਖਿਆ ਕਰ ਪੁੱਤ, ਇਵੇਂ ਤਾਂ ਤੈਨੂੰ ਪੁੱਤਾਂ ਵਾਂਗੂ ਪਾਲਿਆ, ਇਹਨੂੰ ਪਤਾ ਲੱਗ ਜੇ।
ਕੋਈ ਨਹੀਂ, ਕੱਢੂ ਗਰਦ ਇਹਨਾਂ ਦੀ, ਨਹੀਂ ਤਾਂ ਕਰ ਦੂੰ ਗਰਦ ਬਾਪੂ, ਬੈਲ ਪੁਣਾ ਜਾਂ ਜਾਂਦਾ ਦੇਖੀ ਕਿੱਧਰ।
ਐਂ ਰੱਖੀ ਇਹਨੂੰ ਤਾਂ ਮੁੜ ਕੇ ਇਹੋ ਜਿਹਾ ਦਵਾਈ ਪਾਣੀ।
ਬਾਪੂ ਨਾਨਾ ਆਇਆ ਬੈਠਾ ਹੈਗਾ।
ਪੁੱਤ ਤੇਰਾ ਨਾਨਾ ਇਹ ਆਪਣੇ ਮਾਂ ਨਹੀਂ ਆਇਆ ਹੈ ਨਾ।
ਹਾਂ,
ਬਾਲੀ ਲਿਬੜੇ ਲਿਬੜੇ ਜੇ ਕਿਵੇਂ।
ਬਹੁਤ ਪੁੱਛੋ ਨਾ ਜੀ, ਤਾਂ
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਭਾਈ।
ਦੱਸ ਦਾਂਗੇ, ਤਾਂ ਲੰਮੀਆਂ ਹੋ ਗਈਆਂ ਕਹਾਣੀਆਂ।
ਠੀਕ ਆ ਨਾਨਾ?
ਹਾਂ ਹਾਂ ਠੀਕ ਹੈ ਭਾਈ, ਤੁਸੀਂ ਠੀਕ ਹੋ?
ਹਾਂ ਠੀਕ ਹੈ। ਤਾਂ ਮੈਂ ਲਿਆਵਾਂ ਪਾਣੀ ਪੂਣੀ?
ਹੋਰ ਸੁਣਾਓ ਫਿਰ ਬਜ਼ੁਰਗੋ, ਤੁਸੀਂ ਤਾਂ ਖਾਸਾ ਚਿਰ ਨੂੰ ਬੜੇ ਲੰਮੇ ਸਮੇਂ ਬਾਅਦ ਗੇੜਾ ਮਾਰਿਆ।
ਫਿਰ ਆਹ ਕੰਮ ਧੰਦਿਆਂ 'ਚ ਤੈਨੂੰ ਸਿਆਣਾ ਹੀ ਹੈ ਤੂੰ।
ਕੰਮ ਤਾਂ ਹਾਂ, ਕੰਮ ਤਾਂ ਰਹਿੰਦਾ ਕੁਛ ਗਰਮੀ ਬੜੀ ਸੀ ਪਹਿਲਾਂ ਇੱਧਰ,
ਹਾਂ, ਇਹ ਗਰਮੀ ਨੇ ਲਿਆ ਤਾਂ ਨੱਕ 'ਚ ਦਮ।
ਹੋਰ ਐਤਕੀ ਤਾਂ ਬਾਹਲਾ ਜ਼ਿਆਦਾ ਪਹਿਲਾਂ ਰੱਬ ਮੀਂਹ ਪਾਉਣ ਚ ਹੀ ਆਇਆ ਪਹਿਲਾਂ ਐਤਕੀ ਤਾਂ।
ਇੰਨੀ ਗਰਮੀ ਨਹੀਂ ਕਦੇ ਪਈ ਹੈਗੀ ਅੱਜ ਤੱਕ। ਹਾਂ, ਰਿਕਾਰਡ ਕਾਇਮ ਹੈ ਮੇਰੀ ਜ਼ਿੰਦਗੀ 'ਚ, ਖਬਰ ਸਾਨੂੰ ਲੱਗਦੀ ਹੈ ਭਾਈ।
ਗੱਲ ਸਹੀ ਹੈ ਜੀ, ਜਦੋਂ ਮੋਟਾ ਪਿਆ
ਨਾਨਾ ਪਾਣੀ।
ਓ ਭਾਈ,
ਬਾਪੂ
ਇਹ ਭਾਈ ਘਰੇ ਕੋਈ ਵੀ ਨਹੀਂ ਤੀ।
ਲੈ ਪੁੱਤ।
ਨਾਨਾ ਬੇਬੇ ਤਾਂ ਨਾ ਮੱਸਿਆ ਤੇ ਗਈ ਹੋਈ ਹੈਗੀ, ਤਾਂ ਕਰਕੇ ਘਰੇ ਕੋਈ ਹੈ ਨਹੀਂ ਸੀ, ਅਸੀਂ ਦੋਵੇਂ ਖੇਤ ਸੀਗੇ।
ਹੋਰ
ਹਾਂ, ਮੈਂ ਵੀ ਦੇਖਿਆ ਘਰੇ ਕੋਈ ਨਹੀਂ ਤੀ, ਬਾਹਰ ਲੱਗਿਆ ਪਿਆ। ਮੈਂ ਖਾਸਾ ਚਿਰ ਉੱਥੇ ਸੌਂ।
ਘਰੇ ਤਾਂ ਫਿਰ ਇਹ ਕੱਲੀ ਸੀ, ਇਹ ਮੇਰੀ ਰੋਟੀ ਲੈ ਕੇ ਬਾਗੀ ਉੱਥੇ।
ਠੀਕ ਹੈ
ਇਹਨੂੰ ਆਏ ਮੈਂ ਹੁਣ ਮੁੜ ਆਉਂਗੀ ਚੱਲ। ਉਹ ਬੇਬੇ ਨੇ ਜਾਣਾ ਸੀ, ਆਖਿਆ ਚੱਲ ਵਗ ਜਾ ਕੋਈ ਨਾ, ਰੋਟੀ ਹੈ ਮੇਰੀ ਫੜਾਇਓਗੀ।
ਠੀਕ ਹੈ।
ਹੋਰ ਨਾਨਾ ਮਾਮੀ ਮਾਮਾ ਠੀਕ ਆ?
ਹਾਂ ਹਾਂ ਠੀਕ ਨੇ ਭਾਈ। ਹਾਂ, ਕਿਰਪਾ ਵਾਹਿਗੁਰੂ ਦੀ। ਹੋਰ ਰਘਬੀਰ ਸਿੰਘ, ਫਸਲਬਾੜੀ ਠੀਕ ਹੈ ਪੁੱਤ?
ਫਸਲਬਾੜੀ ਤਾਂ ਠੀਕ ਹੈ ਜੀ, ਫਸਲਬਾੜੀ ਬਹੁਤ ਵਧੀਆ ਹੁਣ। ਬਾਕੀ ਤਾਂ ਸਾਰਾ ਕੁਝ ਠੀਕ ਹੈ, ਆ ਸਰੀਕੇ ਵਾਲੀ ਨਹੀਂ ਜਾਣ ਦਿੰਦੇ। ਅੱਜ ਆ ਸਵੇਰੇ ਹੀ ਹੁਣ ਸਾਡੀ ਫੇਰ ਝਪਟ ਹੋ ਗਈ ਤੇਰਾ ਉੱਥੇ।
ਅੱਛਾ,
ਹੋਰ
ਉਹ ਤਾਂ ਨਾਨਾ ਛਿੱਤਰ ਭਾਲਦੇ ਨੇ। ਚੱਲ ਕਾਹਨੂੰ ਐਵੇਂ ਬਾਪੂ ਤੂੰ ਵੀ ਨਾਨੇ ਨੂੰ ਟੈਨਸ਼ਨ ਪਾਈ ਆ। ਸਾਡੇ ਗੱਲਾਂ ਨੂੰ ਮੈਂ ਚਾਹ ਬਣਾ ਕੇ ਲਿਆਉਣੀ ਆ ਨਾਨਾ।
ਜਾ ਬਣਾ ਲਿਆ ਪੁੱਤ ਚਾਹ ਪਿਆ।
ਮੈਂ ਕਰਾਂ ਫਿਰ ਭਾਈ ਨੂੰ ਫੋਨ, ਚਾਰ ਬੰਦੇ ਲੈ ਕੇ ਉਹ ਇੱਥੇ ਪੰਚਾਇਤ 'ਚ ਗੱਲ ਕਰੀਏ ਉਹਨਾਂ ਨਾਲ।
ਕੋਈ ਨਾ ਬਾਪੂ, ਇਹ ਤਾਂ ਰੋਜ਼ ਹੀ ਚੱਲਦਾ ਹੀ ਰਹਿੰਦਾ ਇਹਨਾਂ ਨਾਲ ਤਾਂ। ਹੁਣ ਆਪਾਂ ਉਹਨੂੰ ਵਿਚਾਰੇ ਨੂੰ ਕਾਹਨੂੰ ਐਵੇਂ ਕੰਮ ਛੱਡ ਕੇ ਆਉਣਗੇ। ਕੋਈ ਨਾ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ, ਉਹਨਾਂ ਨਾਲ ਟੈਨਸ਼ਨ ਛੇੜ ਆਪਾਂ।
ਫਿਰ ਤੂੰ ਐ ਕਰ, ਕੱਪੜੇ ਕੁਪੜੇ ਬਦਲ, ਨਹਾ ਧੋ ਲੈ ਤੂੰ।
ਹਾਂ ਕੋਈ ਨਾ ਮਨੋ, ਹਾਂ ਕੋਈ ਨਾ, ਤੂੰ ਉਹਨਾਂ ਨੂੰ ਹਜੇ ਕੁਛ ਕਹੀਂ ਉਹ ਕਰਤੀ, ਕੋਈ ਨਾ, ਆਪਾਂ ਜੇ ਫੇਰ ਲੋੜ ਪਈ ਆਪਾਂ ਦੇਖਾਂਗੇ ਕੋਈ ਨਾ।
ਹਾਂ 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 ਠੀਕ ਹੈ।
ਯਾਰ ਬੱਬੂ, ਉਹ ਤੈਨੂੰ ਅੱਗੇ ਕੰਮ ਕਿਹਾ ਸੀ, ਤੂੰ ਕੰਮ ਮੇਰਾ ਹਜੇ ਤੱਕ ਕੀਤਾ ਨਹੀਂ।
ਉਹ ਕੋਈ ਨਹੀਂ ਬਾਈ, ਕਰ ਦਾਂਗਾ ਕੰਮ ਯਾਰ ਤੇਰਾ ਕੋਈ, ਉਹ ਕਰਾਂਗਾ, ਹਜੇ ਲੱਗਣਗੇ 10-15 ਦਿਨ।
ਉਹ ਕਾਹਦਾ ਕਰਨਾ ਯਾਰ, ਜਦੋਂ ਪੁੱਛਦੇ ਉਦੋਂ ਹੀ ਤੂੰ ਕਹਿ ਦਿੰਦਾ 15 ਦਿਨ ਲੱਗਣਗੇ, 10 ਦਿਨ ਲੱਗਣਗੇ।
ਉਹ ਯਾਰ ਬਾਈ, ਐਂ ਕੋਈ ਯਾਰ ਹੁਣ ਖੇਡ ਆ ਯਾਰ, ਪਰਚਾ ਪਤਾ ਕਿੱਡਾ ਵੱਡਾ ਪੈਂਦਾ, ਉਹ ਕੋਈ ਰੇਹ ਦਾ ਗੱਟਾ ਯਾਰ ਵੀ ਚੱਕ ਕੇ ਲਿਆਉਣਾ ਬਸ ਜਰਕ ਦੇਣੇ।
ਉਹ ਪਰਚੇ ਪੁਰਚੇ ਨੂੰ ਦੇਖੀ ਜਾਊ, ਤੂੰ ਮੈਨੂੰ ਜਲਦੀ ਮੰਗਵਾ ਕੇ ਦੇ।
ਕੋਈ ਨਹੀਂ ਵੀਰ।
ਮੈਂ ਇੱਕ ਕੰਡਾ ਕੱਢਣਾ ਵਾ।
ਤੂੰ ਐਂ ਕਰ, ਜਿਹੜੇ ਬਾਕੀ ਪੈਸੇ ਰਹਿੰਦੇ ਨੇ ਉਹਨਾਂ ਦਾ ਹੱਲ ਕਰ, ਕੋਈ ਚੀਜ਼ ਤਾਂ ਆਜੂ ਮਿੰਟਾਂ ਦੇ ਹਿਸਾਬ ਨਾਲ।
ਉਹ ਯਾਰ, ਪੈਸਿਆਂ ਪੂਸਿਆਂ ਦੀ ਕਿਹੜੀ ਗੱਲ ਕਰਦਾ, ਪੈਸੇ ਤਿਆਰ ਪਏ ਨੇ, ਉਹ ਜਦ ਮਰਜ਼ੀ ਲੈ ਲਈਂ।
ਆਹ ਕਿੱਧਰੋਂ ਆਉਂਦਾ ਓਏ ਸੋਡੇ ਵਾਲਾ ਨੰਗੇ ਪੈਰੀਂ?
ਸਾਡੇ ਵਾਲਾ ਹੀ ਲੱਗਦਾ ਵਾ।
ਉਹ ਸ਼ਿੰਦਿਆ, ਸ਼ਿੰਦਿਆ, ਆ ਜਾ ਬਾਈ, ਅੱਜ ਫੇਰ ਲੜਾਈ ਹੋ ਗਈ।
ਉਹ ਕਿਹੜਾ ਲੜ ਪਿਆ ਅੱਜ ਤੇਰੇ ਨਾਲ?
ਓਏ ਆ ਹੋਰ ਕਿਹਦੇ ਨਾਲ, ਚਾਚੇ ਨਾਲ ਯਾਰ।
ਚਾਚੇ ਵਾਲਾ ਤਾਂ ਅੱਜ ਮੱਕੂ ਠੱਪ ਹੀ ਦੇਣਾ ਸਾਲਾ, ਇਹਦੇ ਵਾਲਾ ਤਾਂ ਮੱਕੂ ਠੱਪਣਾ ਹੀ ਪੈਣਾ ਵਾ।
ਛਕ ਲਈ ਬਾਪੂ, ਰੋਟੀ ਛਕ ਲਈ?
ਹਾਂ, ਰੋਟੀ ਛਕ ਲਈ ਭਾਈ।
ਅੱਛਾ, ਮੈਂ ਲਾਉਣਾ ਸਰਪੰਚ ਨੂੰ ਫੋਨ।
ਕਿਵੇਂ ਹੈ?
ਠੀਕ ਹੈ ਜੀ, ਉਹ ਸਰਪੰਚ ਨੂੰ ਕਰਦਾ ਮੈਂ ਫੋਨ। ਹੈਲੋ ਜੀ, ਹੈਲੋ।
ਹੈਲੋ, ਹੈਲੋ ਜੀ।
ਹਾਂ ਬਾਈ ਸਰਪੰਚਾ, ਠੀਕ ਹੈ?
ਹਾਂ, ਠੀਕ ਠਾਕ ਹੈ, ਹੋਰ ਠੀਕ ਹੈ, ਵਧੀਆ?
ਠੀਕ ਹੈ ਬਾਈ, ਠੀਕ ਹੈ। ਮੈਂ ਤਾਂ, ਮੇਰੀ ਗੱਲ ਸੁਣ ਭਾਈ।
ਹਾਂ।
ਮੈਂ ਤਾਂ ਤੈਨੂੰ ਇਹੀ ਇਤਲਾਹ ਦੇਣੀ ਸੀ ਆ, ਤੈਨੂੰ ਪਤਾ ਹੀ ਹੈ ਮੇਰੇ ਭਤੀਜਿਆਂ ਨਾਲ ਜਿਹੜਾ ਚੱਲਦੀ ਗੱਲਬਾਤ।
ਅੱਛਾ।
ਹਾਂ, ਕੱਲ੍ਹ ਤਾਂ ਭਰਾਵਾ ਸ਼ਿੰਦਾ ਲੜਿਆ ਕੁੜੀ ਨਾਲ।
ਅੱਛਾ।
ਅੱਜ ਜਗਰਾਜ ਗਿਆ ਖੇਤ, ਅਸੀਂ ਪਿਓ ਧੀ ਦੋਨੇ ਸੀ ਉੱਥੇ।
ਅੱਛਾ, ਅੱਜ ਜਗਰਾਜ ਵਗ ਗਿਆ।
ਹਾਂ, ਅੱਜ ਜਗਰਾਜ ਵਗ ਗਿਆ ਭਰਾਵਾ, ਅੱਜ ਸਾਡੀ ਉੱਥੇ ਤੜਕੀ ਅੱਜ ਲੜਾਈ ਹੋਈ ਹੈ।
ਅੱਛਾ।
ਦੇਖ, ਮੈਨੂੰ ਇਸ ਚੀਜ਼ ਦਾ ਮੈਨੂੰ ਹੋਇਆ ਪਿਆ ਖਤਰਾ ਪੂਰਾ, ਇਹਨਾਂ ਦੇ ਲੱਛਣ ਮੈਨੂੰ ਠੀਕ ਨਹੀਂ ਲੱਗਦੇ ਭਤੀਜਿਆਂ ਦੇ, ਦੋਨੇ ਤਿੰਨਾਂ ਦੇ, ਇਹਨਾਂ ਦੇ ਹੁਣ ਏਕਾ ਹੋਇਆ ਪਿਆ।
ਠੀਕ ਹੈ।
ਹੁਣ ਮੇਰੀ ਗੱਲ ਸੁਣ ਲੈ, ਮੈਂ ਤਾਂ ਭਰਾਵਾ ਥਾਣੇ ਕਰਾਉਣੀ ਆ ਰਪਟ, ਜੇ ਕੱਲ੍ਹ ਨੂੰ ਮੇਰੇ ਕੱਲੀ ਕੁੜੀ ਹੈ। ਹੁਣ ਇਹ ਤੁਸੀਂ ਆਪ ਪੰਚਾਇਤ ਵਾਲੇ ਬੰਦੇ ਆਪ ਦੱਸੋ, ਜ਼ਿੰਮੇਵਾਰ ਮੇਰਾ ਕੌਣ ਹੈ ਭਾਈ, ਜੇ ਮੇਰੇ ਸੱਟ ਫੇਟ ਮਰ ਗਈ ਜਾਂ ਕੁੜੀ ਨੂੰ ਹੋ ਗਿਆ ਕੁਛ?
ਕੋਈ ਗੱਲ ਨਹੀਂ ਰਘਵੀਰ ਸਿੰਘ, ਤੂੰ ਚਿੰਤਾ ਨਾ ਕਰ, ਟੈਨਸ਼ਨ ਨਾ ਲੈ, ਥਾਣੇ ਜਾਣਾ ਨਹੀਂ ਹਜੇ, ਤੇ ਮੈਂ ਆ ਕੇ ਗੱਲ ਕਰਦਾ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ।
ਜ਼ਿੰਮੇਵਾਰ ਤੁਸੀਂ ਹੋ, ਜੇ ਤਾਂ ਤੁਸੀਂ ਗੱਲ ਕਰਦੇ ਹੋ ਫਿਰ ਤਾਂ ਮੈਂ 2-4 ਮਿੰਟ ਰੁਕਦਾ, ਨਹੀਂ ਤੇ ਮੈਥੋਂ ਪਹਿਲਾਂ ਥਾਣੇ ਉਹ ਨਾ ਵਗ ਜਾਣ ਜੀ।
ਵਗ ਕੇ, ਕੋਈ ਨਹੀਂ, ਵਗ ਗਏ ਤਾਂ ਵਗ ਜਾਣ ਦੇ, ਕੋਈ ਦਿੱਕਤ ਨਹੀਂ, ਮੈਂ ਬੈਠਾ ਹਾਂ, ਕੋਈ ਦਿੱਕਤ ਨਹੀਂ, ਜਾਂਦੇ ਜਾਣ ਦੇ।
ਤੁਸੀਂ ਆ ਕੇ ਗੱਲ ਕਰਦੇ ਹੋ ਹੁਣ?
ਮੈਂ ਆ ਕੇ ਗੱਲ ਕਰਦਾ ਤੁਹਾਡੇ ਨਾਲ, ਠੀਕ ਹੈ?
ਚੱਲ ਆ ਕੇ ਗੱਲ ਕਰੋ ਜੀ ਬਸ ਫਿਰ, ਨਹੀਂ ਫਿਰ ਮੈਂ ਉਦੋਂ ਬਾਅਦ ਨਹੀਂ ਫਿਰ ਮੈਂ ਬਾਈ ਥਾਣੇ ਜਾਣਾ।
ਕੋਈ ਨਹੀਂ, ਕਿਤੇ ਜਾਣ, ਕੋਈ ਦਿੱਕਤ ਨਹੀਂ, ਮੈਂ ਆ ਕੇ ਗੱਲ ਕਰਦਾ ਹੁਣ।
ਬਸ ਠੀਕ ਹੈ ਜੀ, ਠੀਕ ਹੈ।
ਆ ਗਿਆ।
ਉਹ ਦੇਖ ਲੈ ਯਾਰ ਇੱਥੇ।
ਇੱਥੇ ਕੁਹਾੜੀ ਪਈ।
ਕੋਈ ਨਾ, ਮੈਂ ਕਰਦਾ।
ਐ ਨਹੀਂ ਲੋਟ, ਇੱਥੇ ਲੱਭ ਲਾਂਗਾ ਜਰਾ ਪਈਆ ਕਹਾੜੀ।
ਲੱਭ ਗਈ।
ਹਾਂ, ਕਿਵੇਂ ਸਰਪੰਚ ਦਾ ਆਇਆ ਫੋਨ ਆ, ਸੁਣਦਾ ਮੈਂ। ਹਾਂ ਤਾਇਆ।
ਕਰ ਗੱਲ ਸਰਪੰਚ ਨਾਲ।
ਇਹ ਜਗਰਾਜ ਬੋਲਦਾ ਹੈ?
ਹਾਂ।
ਕਿਵੇਂ ਅੱਜ ਫੇਰ ਸਿੰਗੜੀ ਛੇੜ ਲਈ ਤੁਸੀਂ, ਕੀ ਗੱਲ ਹੋ ਗਈ?
ਉਹ ਸਿੰਗੜੀ ਛੇੜ ਲਈ ਜਾਏ ਤਾਇਆ, ਤੂੰ ਵੀ ਉਹਨਾਂ ਦੇ ਪੱਖ ਦੀ ਗੱਲ ਕਰ ਦੇਂਗਾ। ਤੂੰ ਸਰਪੰਚ ਹੈ ਪਿੰਡ ਦੀ, ਸਾਂਝੀ ਗੱਲ ਕਰ। ਹੁਣ ਤੂੰ ਪਹਿਲਾਂ ਤਾਂ ਸ਼ਿੰਦੇ ਨਾਲ ਲੜਾਈ ਕਰਕੇ ਹਟੇ ਨੇਗੇ ਆ, ਹੁਣ ਅੱਜ ਫੇਰ ਮੈਨੂੰ ਉਹ ਕੁੜੀ ਨੇ ਤੇ ਤਾਏ ਚਾਚੇ ਨੇ ਦੋਨਾਂ ਨੇ ਅੱਜ ਮੈਨੂੰ ਫੇਰ ਕੁੱਟਿਆ।
ਅੱਛਾ।
ਕੋਈ ਗੱਲ ਆ ਇਹ? ਇਹਦਾ ਇਹਨਾਂ ਦੀ ਖੁੰਬ ਠੱਪਣੀ ਪਊ ਹੁਣ। ਹੁਣ ਨਹੀਂ ਲੋਟ ਆਉਂਦੇ ਇਹ।
ਇਹਨੂੰ ਫੜਾ ਯਾਰ, ਉਰੇ ਫੜਾ, ਮੈਂ ਕਰਦਾ ਯਾਰ ਤਾਏ ਨਾਲ ਗੱਲ। ਹੈਲੋ।
ਹਾਂ।
ਤਾਇਆ, ਕੀ ਹਾਲ ਆ?
ਠੀਕ ਹੈ, ਜੰਦਾ ਛੰਦਾ ਬੋਲਦਾ ਹੈ?
ਹਾਂ, ਛਿੰਦਾ ਬੋਲਦਾ। ਉਹ ਯਾਰ ਇਹਨਾਂ ਦੀਆਂ ਜਮਾਂ ਸਿਰੋਂ ਪਾਣੀ ਟੱਪ ਗਿਆ ਤੇ ਹੁਣ ਇਹਨੇ ਤਾਂ
ਤੇ ਇਹਨਾਂ ਨੇ ਤੇਰੇ ਕੱਟਣੇ ਸੀ, ਤੁਸੀਂ ਗਲਤ ਕਰ ਰਹੇ ਹੋ ਤੁਸੀਂ ਕੰਮ ਹੁਣ ਇਹ।
ਉਹ ਤਾਇਆ, ਤੂੰ ਹੁਣ ਤੂੰ ਵੇਖੀ ਚੱਲ, ਹੁਣ ਸਿਰੋਂ ਪਾਣੀ ਟੱਪ ਗਿਆ, ਠੀਕ ਆ? ਹੁਣ ਇਹਨਾਂ ਦਾ ਤਾਂ ਮੱਕੂ ਠੱਪਣਾ ਪੈਣਾ ਵਾ।
ਛੱਡ ਯਾਰ, ਹੁਣ ਫੋਨਾਂ ਤੇ ਨਹੀਂ ਬਾਈ ਗੱਲ ਹੁੰਦੀ।
ਹੁਣ ਫੇਰ ਕਰਾਂਗੇ ਤਾਇਆ ਗੱਲ ਅਸੀਂ।
ਹਾਂ।
ਦੇਖ ਲਾਂਗੇ, ਇਹ ਦੇਖ ਲਾਂਗੇ, ਕੋਈ ਨਹੀਂ, ਮੈਂ ਵੀ ਆਉਣਾ।
ਹਾਂ, ਕਰਦੇ ਆ, ਕੋਈ ਨਾ। ਆ ਜਾ ਸ਼ਿੰਦਿਆ, ਅੱਜ ਦੰਨੇ ਆ ਇਹਨਾਂ ਨੂੰ।
ਕਰ ਦੇਣਾ ਇੱਕ ਪਾਸਾ।
ਹਾਂ।
ਵੇ ਕਿੱਥੇ ਜਾਂਦੇ ਹੋ?
ਉਹ ਤੂੰ ਪਰਾਂ ਹੋ ਜਾ, ਸਰਦਾਰਨੀ ਅੱਜ ਨਹੀਂ ਬਖਸ਼ਦੇ ਹੈਗੇ।
ਕਿੱਥੇ ਜਾਂਦੇ ਹੋ? ਦੱਸੋ ਮੈਨੂੰ।
ਛੱਡ ਦੇ।
ਮੈਂ ਦੱਸੋ ਤਾਂ ਸਹੀ ਕਿੱਥੇ ਜਾਂਦੇ ਹੋ?
ਪਾਸੇ ਹੋ ਜਾ।
ਉਹਦੇ ਚਾਚਾ ਫਾਨੇ ਲਈ ਜਾਂਦਾ ਹੈ।
ਆ ਸ਼ਰੀਕਾਂ ਦਾ ਗਲ ਵੱਢਣਾ ਵਾ, ਤੂੰ ਸਾਨੂੰ ਮਰਵਾਏਂਗੀ।
ਗੱਲ ਬੰਨੇ ਤੇਰੇ
ਇੰਨੇ ਗੁੱਸੇ ਨਾਲ ਮਸਲੇ ਹੱਲ ਨਹੀਂ ਹੁੰਦੇ।
ਗੁਸਲੇ ਮਾਰ
ਮੈਂ
ਓਏ ਆਏ
ਤੇਰੇ ਕਰਕੇ ਵਿਗੜਿਆ ਕੰਮ ਸਾਰਾ ਇਹ।
ਤੁਹਾਨੂੰ ਦੱਸਦੀ ਐ। ਮੈਂ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਦੱਸ।
ਐ ਗੁੱਸੇ ਨਾਲ ਨਹੀਂ ਮਸਲੇ ਹੱਲ ਹੁੰਦੇ।
ਹੋਰ ਕਾਹਦੇ ਨਾਲ ਹੱਲ ਹੋਣਗੇ?
ਹਾਂ,
ਪਾਣੀ ਤਾਂ ਸਿਰ ਤੋਂ ਲੰਘਿਆ ਪਿਆ।
ਇੰਨੀ ਉਹ ਗੁੱਸੇ ਵਾਲੀ ਗੱਲ ਨਾ ਕਰੋ ਤੁਸੀਂ।
ਤੂੰ ਕਿਤੇ ਸਾਥੋਂ ਤੂੰ ਨਾ ਮਰਜੀ, ਤੂੰ ਰਹਿਣ ਦੇ ਇਹੋ ਜਿਹੇ ਕੰਮ 'ਚ, ਤੂੰ
ਤੂੰ ਤਾਂ
ਮੈਨੂੰ ਮਾਰ ਦੋ ਪਹਿਲਾਂ,
ਬੰਦਿਆਂ ਦੇ ਕੰਮ 'ਚ ਨਾ ਮਾਰ
ਆਉਣਗੇ
ਮੈਨੂੰ ਮਾਰ ਦੋ।
ਮਰ ਜਾਏਂਗੀ ਤੂੰ ਸਾਥੋਂ, ਹੋਰ ਕੀ ਹੈਗਾ?
ਹਾਂ, ਮੈਨੂੰ ਮਾਰ ਦੋ ਪਹਿਲਾਂ ਤੁਸੀਂ।
ਮਾਰ ਦੇ, ਤੂੰ ਵਗ ਜਾ, ਜਨਾਨੀ ਵਾਲੇ ਕੰਮ ਨੇ ਘਰੇ ਕਰ ਲੈ।
ਹਾਂ, ਨਾ ਮਾਰ ਕੇ ਕੀ ਕੱਢੋਗੇ?
ਬਹੁਤ ਟਾਈਮ ਹੋ ਗਿਆ, ਤੂੰ ਰਹਿਣ ਦੇ।
ਫਿਰ ਛੱਤਰ ਖਾ ਲਈਏ ਹੁਣ ਉਹਨਾਂ ਤੋਂ, ਸ਼ਰੀਕਾਂ ਤੋਂ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੁੰਦਾ ਜਿਵੇਂ ਤੁਸੀਂ ਕਰਦੇ ਹੋ।
ਤੇ ਇੰਨੇ ਠੰਡੇ ਰਹਿ ਕੇ ਨਹੀਂ ਸਰਦਾ ਹੁੰਦਾ।
ਹਾਂ, ਡਾਂਗਾਂ ਚੱਕ ਲਿਓ ਤੁਸੀਂ, ਮਾਰ ਕੇ ਕੀ ਕੱਢੋਗੇ?
ਹੱਲ ਨਹੀਂ ਕੋਈ ਇਹਨਾਂ ਦਾ ਹੁੰਦਾ।
ਹਾਂ, ਹੋਊਗਾ ਹੱਲ। ਚਲੋ ਘਰੇ ਚਲੋ, ਚਲੋ ਚਲੋ।
ਚੱਲ ਆ ਜਾ, ਤੇਰੀ ਸੁਣ ਲੈਨੇ ਆ।
ਬੇ ਕੰਜਰੋ, ਤੁਹਾਨੂੰ ਮੈਂ ਐਂ ਕਹਿਣੀ ਹੈਗੀ ਵੀ ਉਹਨੂੰ ਮਾਰ ਕੇ ਤੁਸੀਂ ਤਾਂ ਜੇਲ੍ਹ 'ਚ ਵਗ ਜਾਓਗੇ, ਹੈਂ, ਮਗਰੋਂ ਆਪਣਾ ਘਰ ਖਰਾਬ ਹੋ ਜਾਊਗਾ। ਕਿਸੇ ਨੇ ਤੁਹਾਡੀ ਜ਼ਮਾਨਤ ਨਹੀਂ ਕਰਾਉਣੀ, ਉੱਥੇ ਧੱਕੇ ਖਾਓਗੇ ਜੇਲ੍ਹ 'ਚ।
ਘਰ ਤਾਂ ਹੁਣ ਵੀ ਖਰਾਬ ਹੋਊ, ਬਗਾਨਾ ਪੁੱਤ ਲੈ ਜਾਊਗਾ।
ਹਾਂ, ਨਹੀਂ ਲਿਜਾਂਦਾ। ਜੇ ਤੁਸੀਂ ਮਾਰਨਾ ਉਹਨੂੰ ਕੰਜਰੀ ਨੂੰ ਮਾਰੋ।
ਤੇ ਫਿਰ ਮਿੱਟੀ ਪਲੀਤ ਕਰਾ ਲਈਏ ਸਿਰ 'ਚ ਉਹਨਾਂ ਤੋਂ, ਖੇਹ ਪਵਾ ਲਈਏ ਸ਼ਰੀਕਾਂ ਤੋਂ।
ਹਾਂ ਬੇ ਟਿਕ ਜਾ, ਟਿਕ ਜਾ ਤੂੰ, ਤੂੰ ਜ਼ਿਆਦੇ ਬੋਲਦਾ ਕੁਛ। ਤੇਰੇ ਤਾਂ ਰੰਨ ਨਹੀਂ ਕੰਨ ਨਹੀਂ ਚੌੜਿਆ, ਇਹਦਾ ਪਰਿਵਾਰ ਵਾਲਾਗਾ।
ਤੇ ਤੈਂ ਕਿਹੜੇ ਕਿਹੜੇ ਨੂੰ ਫੋਨ ਕਰੇ ਨੇ ਪੁੱਤ, ਕਿਹੜੇ ਕਿਹੜੇ ਨੂੰ ਕਿਹਾ ਤੈਂ?
ਕਰਤਾ ਬੇਬੇ, ਮੈਂ ਸਰਪੰਚ ਨੂੰ ਤਾਂ ਘਰੇ ਹੀ ਕਰਿਆ ਹੋਇਆ ਫੋਨ, ਉਹ ਕਹਿੰਦਾ ਮੈਂ ਆ ਰਿਹਾ।
ਅੱਛਾ, ਠੀਕ।
ਬਾਕੀ ਉਹ ਸਿੱਧੂ ਗਾਮੀ ਵਾਲੀ ਆ, ਉਹ ਮੇਰਾ ਯਾਰ ਹੈ ਬਚਪਨ ਦਾ, ਤੈਨੂੰ ਪਤਾ ਪੂਰਾ। ਉਹਦਾ ਵਿਚਾਰਾ ਹਰੇਕ ਦੁੱਖ ਸੁੱਖ ਪੁੱਛਦਾ ਰਹਿੰਦਾ।
ਅੱਛਾ, ਠੀਕ ਆ।
ਉਹ ਕਹਿੰਦਾ ਬਾਈ ਤੂੰ ਘਬਰਾ ਨਾ, ਕਹਿੰਦਾ ਮੈਂ ਆਉਣਾ।
ਅੱਛਾ, ਠੀਕ ਆ, ਠੀਕ ਆ।
ਹਾਂ, ਫੋਨ ਤਾਂ ਮੈਂ ਉਹ ਨਹੀਂ ਕਰਤੇ ਸੀ ਸਾਰੇ ਬੰਦਿਆਂ ਨੂੰ।
ਠੀਕ ਆ।
ਹਾਂ,
ਐਵੇਂ ਹੱਥ ਚੱਕਣੀ ਵੀ ਮਾੜੀ ਐ।
ਉਹੀ ਤਾਂ ਗੱਲ ਹੈ ਜੀ।
ਹਾਂ ਹਾਂ,
ਹਾਂ, ਮੈਂ ਉਹ ਆਉਂਦਾ ਲੈ, ਸਰਪੰਚ ਤਾਂ ਆਉਂਦਾ ਮੈਨੂੰ ਲੱਗਦਾ। ਆ ਗਿਆ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਆ ਗਿਆ ਬਾਈ। ਹਾਂ ਹਾਂ, ਬੈਠੋ ਬੈਠੋ ਬੈਠੋ
ਠੀਕ ਹੈ, ਵਧੀਆ। ਹੋਰ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ। ਲੇਟ ਹੋ ਗਏ ਤੁਸੀਂ ਵੀ ਆਉਂਦੇ ਆਉਂਦੇ।
ਬਸ ਥੋੜਾ ਜਿਹਾ ਕੰਮ ਜਿਹਾ ਸੀਗਾ।
ਹੋ ਜਾ ਕੇ ਦੀ ਡਿੱਕੀ ਜਾਂਦੇ ਆ।
ਉਹ ਠੀਕ ਹੈ ਸਰਪੰਚ ਸਾਹਿਬ।
ਹਾਂ, ਠੀਕ ਹੈ, ਵਧੀਆ ਵਧੀਆ ਵਧੀਆ।
ਹਾਂ ਵੀ ਰਘਵੀਰ ਸਿੰਘ, ਹੁਣ ਦੱਸ ਕੀ ਗੱਲਬਾਤ ਸੀਗੀ?
ਗੱਲਬਾਤ ਤਾਂ ਜੀ ਉਹੀ ਦੇਖੋ, ਮੈਂ ਤੁਹਾਨੂੰ ਉਦੋਂ ਫੋਨ ਤੇ ਵੀ ਦੱਸਿਆ।
ਹੂੰ।
ਇਹ ਸ਼ਿੰਦੇ ਨੇ ਪਹਿਲਾਂ ਤਾਂ ਕੱਲ ਜੋਤ ਨੂੰ ਪਹਿਲਾਂ ਡਰਾਉਣਾ ਸੀ, ਕੱਲ ਕੁੜੀ ਨੂੰ ਕੱਲੀ ਨੂੰ ਉੱਥੇ।
ਠੀਕ ਹੈ।
ਤੇ ਚੱਲ ਮੈਂ ਫੇਰ ਵੀ ਇਹ ਜਵਾਕੜੀ ਨੂੰ ਸਮਝਾਇਆ ਵੀ ਕੋਈ ਨਾ ਪੁੱਤ, ਚੱਲ ਸਾਰਾ ਕੰਮ ਚੱਲੀ ਜਾਂਦਾ। ਇਹ
ਹੂੰ।
ਅੱਜ ਸਵੇਰੇ ਜਗਰਾਜ ਫਿਰ ਗਿਆ, ਜਾ ਕੇ ਮੈਂ ਪੁੱਠਾ ਹੀ ਬੋਲਿਆ, ਤੇਰੀ ਕੁੜੀ ਐਂ ਕਰਦੀ, ਤੇਰੀ ਕੁੜੀ ਨੇ ਐਂ ਕਰਿਆ, ਵਾਹ ਕਰਿਆ।
ਅੱਛਾ।
ਉਹ ਮੈਂ ਕਿਹਾ ਭਾਈ ਮੇਰੇ ਤਾਂ ਇਹੀ ਧੀ ਹੈ, ਮੇਰੇ ਤਾਂ ਇਹੀ ਪੁੱਤ ਹੈ, ਜਦੋਂ ਹੁਣ ਇਹਦਾ ਕੰਮ ਕਰੂਗੀ ਜਦੋਂ ਮੈਂ ਤੋਰੀ ਹੈ। ਉੱਥੇ ਜਾ ਕੇ ਸਾਨੂੰ ਪੁੱਠਾ ਬੋਲਣ ਲੱਗ ਗਿਆ ਤੇ ਪੁੱਠਾ ਉਦੋਂ ਮਗਰੋਂ ਅਸੀਂ ਨੇ ਆਖਿਆ ਭਾਈ ਚੁੱਪ ਕਰਕੇ ਤੂੰ ਵਗ ਜਾ, ਆਪਦੇ ਆਪ ਨੂੰ ਮੈਨੂੰ ਧੱਕੇ ਜੇ ਮਾਰੇ, ਹੁਣ ਐ ਕੁੜੀ ਕਿੱਥੋਂ ਮਾਰ ਦਿੰਦੀ ਹੈ ਭਾਈ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਫੇਰ ਉੱਥੇ ਇਹ ਭਾਈ ਭੱਜ ਕੇ ਆਇਆ। ਹਜੇ ਲਾ ਲੈ ਸੋਨੂੰ ਪਤਾ ਨਹੀਂ ਇਹਨਾਂ ਨੇ ਕੀ ਕਿਹਾ ਵੀ ਮੇਰੇ ਚਾਚੇ ਨੇ ਕੁੱਟੇ, ਅਸੀਂ ਮਾਰੇ।
ਫੋਨ ਕਰਿਆ ਸਾਨੂੰ ਵੀ, ਮੇਰੀ ਵੀ ਗੱਲ ਤੇ ਗੱਲ ਹੋਈ ਹੈ ਫੋਨ ਤੇ।
ਹੁਣ ਸਰਪੰਚਾ ਗੱਲ ਸੁਣ, ਤੂੰ ਵੀ ਕਿੱਦਾਂ ਦਾ ਜਾਣਦਾ, ਮੈਂ ਤੈਨੂੰ ਲੱਗਦਾ ਵੀ ਮੈਂ ਇਹਨਾਂ ਨੂੰ ਮੈਂ ਮਾਰਨ ਵਾਲਾ ਜਾਂ ਮੈਂ ਕਿਹਦੇ ਸਿਰ ਤੇ ਕਰੂੰ?
ਉਹਦਾ ਪਤਾ ਹੀ ਹੈ।
ਕੱਲੀ ਜਵਾਕੜੀ ਨਾਲ ਯਾਰ ਮੈਂ ਆਪਦਾ ਟਾਈਮ ਕੱਢਦਾ, ਇਹ ਹਜੇ ਅੱਧਾ ਕਿੱਲਾ ਬਾਹਾਂ ਦਾ ਤਾਂ ਇਹ ਮੇਰਾ ਦੱਬੀ ਫਿਰਦੇ ਨੇ।
ਉਹ ਇਹਨਾਂ ਨੇ ਹੱਥ ਚੱਕ ਰੱਖੀ ਹੈ ਹੁਣ, ਇਹ ਤਾਂ ਉਹੀ ਹੱਥ ਚੱਕ ਰੱਖੀ ਹੈ ਬਸ ਹੁਣ।
ਹਾਂ, ਉਹ ਇਹਨਾਂ ਨੂੰ ਹੱਥ ਚੱਕੀ ਵੇ ਇਹਨਾਂ ਦੇ ਹੁਣ ਬਾਈ, ਬਸ ਇਹਨਾਂ ਨੂੰ ਇਹ ਲਾਲਚ ਹੈ ਵੀ ਜੇ ਇਹੀ ਵਿੱਚ ਮਰ ਖੱਪ ਜੇ, ਚੱਲ ਜ਼ਮੀਨ ਆਪਣੇ ਕੋਲੇ ਜੇ, ਅੱਧਾ ਕਿੱਲਾ ਤਾਂ ਦਿਲ ਮੇਰਾ ਬਾਹਣ ਦਾ ਇਹ ਪਹਿਲਾਂ ਦੱਬੀ ਫਿਰਦੇ ਨੇ। ਹੁਣ ਇਹਨਾਂ ਦੇ ਅੱਖ 'ਚ ਮੇਰੀ ਇਹ ਕੱਲੀ ਧੀ ਰੜਕਦੀ ਹੈ ਵੀ ਇਹਨਾਂ ਨੂੰ ਬਸ ਆਪਾਂ ਖਤਮ ਕਰ ਦਈਏ, ਚੱਲ ਸਾਰਾ ਕੁਝ ਆਪਣੇ ਹੱਥ 'ਚ ਆ ਜੇ।
ਕੋਈ ਗੱਲ ਨਹੀਂ ਰਘਵੀਰ, ਘਬਰਾਉਣਾ ਲੋੜ ਹੀ ਨਹੀਂ ਪੈਂਦੀ ਹੈਗੀ ਆਪਾਂ, ਇਹੋ ਜਿਹੀ ਗੱਲ ਹੀ ਕੋਈ ਨਹੀਂ।
ਹੁਣ ਮੈਂ ਉਹੀ ਗੱਲ ਕਰਦਾ, ਹੁਣ ਪਿੰਡ ਦਾ ਮੋਹਤਬਰ ਬੰਦਾ ਤੂੰ ਹੈ ਭਾਈ, ਸਾਰੀ ਗੱਲਬਾਤ ਤੈਨੂੰ ਦੱਸਤੀ, ਮੇਰੇ ਤੋਂ ਤੱਕ ਤੇ ਹੋਰ ਪੁੱਛ ਲੈ, ਆ ਬਜ਼ੁਰਗ ਬੈਠੇ ਨੇ, ਬੇਬੇ ਨੂੰ ਪੁੱਛ ਲੈ, ਜੇ ਮਰ ਕੇ ਕੋਈ ਗੱਲ ਆਪਣੀ ਕੋਈ ਹੋਰ ਹੋਵੇ, ਆਪਣੀ ਗੱਲ 'ਚ ਜੇ ਪੂਰਾ ਕਸੂਰ ਵੀ ਨਿਕਲ ਜੇ ਆਪਾਂ ਦਾਅਵੇਦਾਰ ਯਾਰ
ਇਹ
ਕੋਈ ਗੱਲ ਨਹੀਂ।
ਇਸ ਗੱਲ।
ਅੱਤ ਚੱਕੀ ਹੋਈ ਆ ਸਰਪੰਚ ਸਾਹਿਬ ਇਹ।
ਹੂੰ।
ਹਾਂ
ਹੋਰ ਵੀ ਕਿਸੇ ਨੂੰ ਕਿਹਾ ਸੀਗਾ?
ਹੋਰ ਤਾਂ ਮੈਂ ਸਿੱਧੂ ਨੂੰ ਕਿਹਾ ਸੀ,
ਉਹਦਾ ਅੱਗ ਦੀ ਨਾਲ ਆ, ਉਹਨੂੰ ਤਾਂ ਕਹਿਣਾ ਨਹੀਂ ਸੀ ਹਜੇ।
ਉਹ ਮੈਂ ਉਹਨੂੰ ਦੱਸੇ ਬਿਨਾਂ ਰਹਿ ਨਹੀਂ ਸਕਦਾ, ਮੇਰਾ ਮਿੱਤਰ ਹੈ, ਤੁਹਾਨੂੰ ਪਤਾ, ਮੈਂ ਦੱਸਤਾ ਸੀ, ਉਹ ਕਹਿੰਦਾ ਕੋਈ ਨਾ ਟਕਿਆਈ ਨਾ ਆਪਾਂ ਗੱਲ ਕਰ।
ਪੜਿਆ ਤਾਂ ਮੇਰੇ ਨਾਲ ਵੀ ਉਹ ਹੈਗਾ।
ਨਹੀਂ ਮੈਨੂੰ ਪੁੱਛਦਾ ਸੀਗਾ ਨਾ ਸਰਪੰਚ ਆਊਗਾ, ਮੈਂ ਕਿਹਾ ਹਾਂ, ਮੈਂ ਕੋਈ ਨਾ ਆਪਣੇ ਸਰਪੰਚ ਆਇਆ ਭਾਈ ਤੂੰ ਪੱਕਾ ਆਈ ਆਇਆ।
ਹੂੰ।
ਤੁਸੀਂ ਸਾਰੇ ਬੈਠ ਕੇ ਹੁਣ ਇੱਕ ਗੱਲ ਯਾਰ ਸਿਰੇ ਲਾ ਦਿਓ ਸਾਡੀ, ਨਹੀਂ ਸਾਡਾ ਤਾਂ ਕੰਮ ਖਰਾਬ ਹੀ ਲੱਗਦਾ।
ਚਾ ਕੋਈ ਨਹੀਂ, ਦੇਖਦੇ ਆਂ ਪੀਨੇ ਪਾਣੀ ਪੂਣੀ।
ਹਾਂ, ਇਹ ਹੱਥ ਚੱਕੀ ਫਿਰਦੇ ਨੇ ਹੋਰ ਹਿਸਾਬ ਨਾਲ, ਪਤਾ ਮੈਂ ਵੀ ਆ ਸਾਰਾ ਕੁਛ ਆ ਕੋਲੇ ਬੈਠੀ ਆ ਕੁੜੀ ਦਾ, ਤੂੰ ਇਹਨੂੰ ਪੁੱਛ ਸਕਦਾ ਜੇ ਕੋਈ ਸਾਡੀ ਇਦੋਂ ਵੱਧ ਘੱਟ ਗੱਲ ਹੋਈ ਹੋਵੇ।
ਪਤਾ ਹੀ ਹੈ ਮੈਨੂੰ ਉਹਨਾਂ ਬਾਰੇ।
ਉਹਦੇ ਵੀ ਦੇਖ ਤਾਇਆ ਜੀ, ਮੈਂ ਤੁਹਾਨੂੰ ਫੋਨ ਕਰਿਆ ਸੀ ਵੀ ਐਂ ਕੀਤੀ ਹੈ ਨਾ, ਛਿੰਦਾ ਲੜ ਪਿਆ ਉੱਥੇ ਪਾਣੀ ਦੀ ਵਾਰੀ ਪਿੱਛੇ।
ਹਾਂ ਹਾਂ, ਹੋਈ ਸੀ ਗੱਲ। ਹਾਂ,
ਫੇਰ ਕੱਲ ਸਾਨੂੰ ਦੋਹਾਂ ਨੂੰ ਲੱਗ ਗਿਆ ਲੜਨ ਉਹ ਦੂਜਾ ਵੱਡਾ।
ਮੈਂ ਉਹਨੂੰ ਫੋਨ ਕਰਿਆ ਜਗਰਾਜ ਨੂੰ, ਮੈਂ ਕਿਹਾ ਜਗਰਾਜ ਕੀ ਗੱਲਬਾਤ ਹੋ ਰਹੀ ਹੈ ਭਾਈ, ਤੁਸੀਂ ਐਦਾਂ ਐ ਗੱਲਬਾਤ ਹੋ ਰਹੀ ਹੈ।
ਹੂੰ
ਕਹਿੰਦਾ ਜੀ ਉਹਨੂੰ ਉਹ ਤਾਂ ਸਮਝਾ ਸਾਨੂੰ ਕੁੱਟ ਗਏ। ਮੈਂ ਕਿਹਾ ਤੂੰ ਕਮਾਲ ਕਰਦਾ ਯਾਰ।
ਦੇਖ ਲੈ,
ਤਾਇਆ ਜੀ ਤੁਹਾਨੂੰ ਮੇਰਾ ਬਾਪੂ ਲੱਗਦਾ ਜੀ? ਜੇ ਕੁੱਟਣ ਵਾਲਾ ਹੁੰਦਾ ਅੱਧਾ ਕਿੱਲਾ ਸਾਡਾ ਦੱਬੀ ਬੈਠਿਆ ਜੀ, ਅਸੀਂ ਉਹ ਛਡਾ ਨਾ ਲੈਂਦੇ ਤੁਹਾਨੂੰ।
ਉਹ ਤਾਂ ਪਤਾ ਹੈ,
ਲੈ ਹੁਣ ਐ ਲਾ ਲੈ ਸਰਪੰਚ ਪਹਿਲਾਂ ਤਾਂ ਐਂ ਸ਼ਰਮ ਨਹੀਂ ਆਉਂਦੀ, ਫੋਨ ਤੇ ਐਂ ਕਹਿੰਦੇ ਨੇ ਵੀ ਕੁੜੀ ਨੇ ਕੁੱਟਿਆ। ਹੁਣ ਅਸੀਂ ਨੇ ਐਂ ਲਾ ਲੈ ਤੂੰ ਆਪ ਤਾਂ ਹੁਣ ਉਸ ਟਾਈਮ ਤੇ ਬਚਾਅ ਤਾਂ ਕਰਨਾ ਹੀ ਸੀ।
ਆਪਦਾ ਬਚਾਅ ਤਾਂ ਕਰਦਾ ਹੀ ਹੈ।
ਹਾਂ, ਇਹਨੇ ਕਿਸੇ ਨੇ ਐਂ ਕਿਹਾ ਵੀ ਆ ਜਾ ਮੇਰੇ ਲਾ ਮੇਰੇ ਬਾਪੂ ਦੇ ਹੱਥ।
ਹਾਂ ਠੀਕ ਹੈ, ਆਪਦਾ ਬਚਾਅ ਤਾਂ ਕਰਦੀ ਹੈ ਬੰਦਾ।
ਹਾਂ, ਹੁਣ ਤੂੰ ਉੱਥੋਂ ਲਾ ਲੈ ਵੀ ਫਿਰ ਹੁਣ ਕੁੜੀ ਉੱਥੇ ਐਂ ਖੜੀ ਮਰ ਕੇ ਕਟਵਾ ਦੂ ਕੋਈ ਕੁੜੀ ਆਪਦੇ ਪਿਓ ਨੂੰ? ਇਹ ਇੱਕ ਹਜੇ ਨਾਂ ਲੈਂਦੇ ਨੇ ਕਿ ਕੁੜੀ ਨੇ ਅਸੀਂ ਕੁੱਟੇ, ਮੇਰੇ ਚਾਚੇ ਨੇ ਕੁੱਟੇ।
ਨਾ ਇਹ ਤਾਂ ਠੀਕ ਹੈ ਦੇਖੋ।
ਆਪਾਂ ਕਦੇ ਯਾਰ ਕੁੱਤੇ ਦੇ ਰੋੜਾ ਮਾਰਨ ਵਾਲੇ ਬੰਦੇ ਨਹੀਂ ਹੈਗੇ।
ਸਰਪੰਚ ਸਾਹਿਬ, ਜਦੋਂ ਹੁਣ ਲੜਾਈ ਹੋ ਜਾਂਦੀ ਹੈਗੀ ਫਿਰ ਹਰੇਕ ਜਿਹਾ ਜਿਹਾ ਹੁੰਦਾ ਉਹਦੇ 'ਚ ਤਾਂ ਹੱਥ ਪੱਲਾ ਹਰੇਕ ਹੀ ਲਾਉਂਦਾ ਹੈਗਾ।
ਤੇ ਮੈਨੂੰ ਤਾਂ ਪੁੱਤ ਪਤਾ ਹੀ ਨਹੀਂ, ਇਹਨਾਂ ਨੇ ਦੱਸਿਆ ਹੀ ਨਹੀਂ ਮੈਨੂੰ ਵੀ ਇੰਨਾ ਵਾਧਾ ਵਧਾ ਲਿਆ ਇਹਨਾਂ ਨੇ, ਇੰਨਾ ਕੁਛ ਹੋ ਗਿਆ ਖੇਤ।
ਹੋਰ ਮਾਤਾ, ਵਾਧਾ ਬਹੁਤ ਵਧ ਰਿਹਾ ਹੈ।
ਮੈਨੂੰ ਦੱਸਿਆ ਹੀ ਨਹੀਂ ਕੁਛ ਇਹਨਾਂ ਨੇ।
ਜੋਤਾ, ਆਟਾ ਲਿਆ ਕੇ ਦੀ ਬਾਈ।
ਜੋਤ ਜਾ ਫੜਾ ਕੇ ਆ ਪੁੱਤ ਦਾਣਾ ਤੇਰੇ ਚਾਚੇ ਨੂੰ, ਸੰਨੀ ਲਾਈ ਜਾਂਦਾ ਪਰ ਮੇਰੇ ਮਾਲ ਭੁੱਖਾ ਪੁੱਤ।
ਜਾਨੀ ਆ ਬਾਪੂ।
ਹੋਰ ਕਿਹੜੇ ਪਤਾ ਮੈਂ ਵਿਚਾਰਾ ਬੰਨ ਦੂਗਾ ਤਾਂ ਉਹਦੇ ਨਾਲ ਨਿਬੜਿਆ ਦੋ ਕੰਮ ਸਾਰਾ। ਸਿੱਧੂ ਸਾਹਿਬ ਆ ਗਿਆ, ਠੀਕ ਹੈ ਬਾਈ।
ਕੀ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ ਮਾਤਾ।
ਹੋਰ ਠੀਕ ਹੋ ਗਿਆ?
ਵਧੀਆ ਬਾਈ।
ਆਦਤਾਂ ਫਿਰ ਪਹਿਲਾਂ ਵਾਲੀਆਂ ਨੇ ਹੈਂ।
ਆਦਤਾਂ ਕਦੇ ਬਦਲਿਆ ਕਰਦੀਆਂ।
ਆ ਦਮੂਕ ਦਾ ਬੱਚਾ ਤੂੰ ਹੱਥ 'ਚ ਹੀ ਚੱਕੀ ਫਿਰਦਾ ਹੈ।
ਇਹ ਤਾਂ ਫਿਰ ਐਂ ਹੀ ਹੁੰਦਾ ਹੈ। ਇਹ 1.5 ਕਿਲੋ ਲੋਹਾ ਇਸੇ ਵਾਸਤੇ ਹੀ ਚੱਕਿਆ।
ਅੱਛਾ।
ਹੋਰ ਮੌਕੇ ਤੇ ਨਾ ਨਿਕਲੇ ਬਈ, ਕੀ ਫਾਇਦਾ ਫਿਰ ਇਸ ਦਾ?
ਹਾਂ,
ਮੌਕੇ ਤੇ ਤਾਂ ਇਹੀ ਕੰਮ ਕਰੂ।
ਹੋਰ
ਚੱਲ ਵਧੀਆ ਹੋ ਗਿਆ, ਹੁਣ ਭੀੜ ਪੈ ਰਹੀ ਹੈ ਆਪਣੇ ਮਿੱਤਰ ਤੇ।
ਗੱਲ ਸਹੀ ਹੈ ਜੀ।
ਕੋਈ ਨਹੀਂ, ਭੀੜਾਂ ਭੂੜਾਂ ਸਭ ਠੀਕ ਹੋ ਜਾਂਦੀਆਂ ਨੇ।
ਆਏ ਹੁਣ
ਦੱਸੀ ਆ ਸਾਰੀ ਸਰਪੰਚਾ ਗੱਲ ਇਹਨੂੰ, ਇਹ ਤਾਂ ਵਿਚਾਰਾ ਉਹਦੀ ਕਹਿੰਦਾ ਮੈਂ ਆਉਣਾ, ਕਹਿੰਦਾ ਮੈਂ ਯਾਰ ਇੱਕ ਅੱਧਾ ਕੰਮ ਜਦੀ ਮੂਹਰੇ ਕਰਕੇ।
ਇਹਨਾਂ ਦਾ ਬੈਠ ਕੇ ਸਰਪੰਚ ਸਾਹਿਬ ਨਿਬੇੜੋ
ਹੋਰ ਨਿਬੇੜੋ। ਮੈਂ ਤਾਂ ਆਪ ਆਖਿਆ ਸੀ, ਮੈਂ ਕਿਹਾ ਚੱਲ ਆਪਾਂ ਬਹਿ ਕੇ ਨਿਬੇੜਦੇ ਆਂ ਬਸ, ਸਾਰਿਆਂ ਦਾ ਕਰਦੇ ਆਂ ਹੱਲ ਇਹਨਾਂ ਦਾ।
ਹਿਸਾਬ ਨਾਲ ਜਿਵੇਂ ਵੀ ਠੀਕ ਲੱਗਦਾ।
ਹੋਰ ਕੀ ਸਿੱਧੂਆ, ਫਿਰ ਕੀ ਕਰੀਏ, ਪਾਣੀ ਸਿਰ ਤੋਂ ਲੰਘ ਚੁੱਕਿਆ।
ਉਹਦਾ ਬਾਈ ਫਿਰ ਇੱਕੋ ਹੀ ਹੱਲ ਹੈ, ਆਪਾਂ ਤਾਂ ਬੇਬੇ ਦੇ ਮੂੰਹ ਨੂੰ ਚੁੱਪ ਕਰ ਜਾਂਦੇ ਆ। ਜੇ ਕੋਈ ਹੋਰ ਹੁੰਦਾ ਇਹਦੇ ਨਾਲ ਪੰਗਾ ਲਿਆ ਹੁੰਦਾ, ਕਿੱਦਾਂ ਦਾ ਅਰਦਾਸਾ ਸੋਧ ਦਿੰਦੇ, ਇੰਨਾ ਟਾਈਮ ਨਹੀਂ ਲੱਗਦਾ ਸੀ।
ਹੋਰ ਇੱਕ ਇਹਨਾਂ ਦਾ ਸਰੀਕਾ ਕਬੀਲਾ, ਇੱਕ ਇਹਨਾਂ ਦਾ।
ਇਹ ਤਾਂ ਬੇਬੇ ਤੁਸੀਂ ਕਿਹੜਾ ਸਮਝਾ ਕੇ ਦੇਖ ਲਓ।
ਪੁੱਤ ਮੈਂ ਤਾਂ ਕਿਹਾ ਸੀ ਆ, ਮੈਂ ਤਾਂ ਇਹਨਾਂ ਨੇ ਦੱਸਿਆ ਹੀ ਨਹੀਂ ਵੀ ਸਾਡਾ ਖੇਤ ਆ ਕੁਛ ਹੋ ਗਿਆ।
ਤੁਸੀਂ ਇੱਕ ਵਾਰੀ ਐਂ ਕਰ ਲਓ,
ਅੱਛਾ,
ਤੁਸੀਂ ਜਾ ਆਓ, ਦੇਖੋ ਉਹ ਵੀ ਤੁਹਾਡੇ ਪੁੱਤ ਨੇਗੇ, ਇਹ ਵੀ ਪੁੱਤ ਹੈ, ਤੇ ਤੁਸੀਂ ਇੱਕ ਵਾਰੀ ਜਾ ਕੇ ਉਹਨਾਂ ਨੂੰ ਸਮਝਾ ਕੇ ਦੇਖ ਲਓ।
ਉਹੀ ਤਾਂ ਗੱਲ ਆ ਪੁੱਤ। ਹਾਂ, ਹੁਣ ਮੈਂ ਤਾਂ ਸਾਰੇ ਹੀ ਪੁੱਤ ਇੱਕੋ ਜਿਹੇ ਨੇ।
ਇਹ ਤਾਂ ਮੈਂ ਬੇਬੇ ਨੂੰ ਵੀ ਅਸੀਂ ਇਸੇ ਲਈ ਨਹੀਂ ਦੱਸਿਆ ਬਾਈ ਵੀ ਚੱਲ ਇਹ ਯਾਰ ਹੁਣ ਉਹਨਾਂ ਨੂੰ ਕਹੂ ਕਿ ਮੈਨੂੰ ਕਹੂ, ਵੀ ਚੱਲ ਨਾਲੇ ਵੱਡੇ ਸਰੀਰ ਦੀ ਹੁਣ ਟੈਨਸ਼ਨ ਹੋ ਜਾਂਦੀ ਹੈ। ਹੁਣ ਐਂ ਦੇਖ ਲੈ ਬਾਈ ਸਿੱਧੂ, ਹੁਣ ਪਹਿਲਾਂ ਵਾਲਾ ਵੀ ਮੇਰਾ ਅੱਧਾ ਕਿੱਲਾ ਦੱਬ ਰੱਖਿਆ, ਹੁਣ ਇਹਨਾਂ ਦੇ ਸਾਰਾ ਕੁਝ ਹੁਣ ਅੱਖ 'ਚ ਰੜਕਦਾ। ਮੇਰੀ ਤਾਂ ਧੀ ਜਵਾਨ ਹੋਈ ਯਾਰ, ਇਹਨਾਂ ਤੋਂ ਇਹੀ ਨਹੀਂ ਜਰੀ ਜਾਂਦੀ। ਇਹਨਾਂ ਦੇ ਹੁਣ ਪਤਾ ਨਹੀਂ ਭਾਈ ਮਨ ਦੇ ਵਿੱਚ ਕੀ ਹੈ ਹੁਣ।
ਉਹ ਤਾਂ ਰਘਵੀਰ ਤੁਹਾਡਾ ਹੈਗਾ ਭਰਾਵਾਂ ਦਾ ਮਸਲਾ, ਜੇ ਕਿਤੇ ਭਰਾਵਾਂ ਵਾਲਾ ਮਸਲਾ ਨਾ ਹੁੰਦਾ ਅੱਧਾ ਕਿੱਲਾ ਤਾਂ ਛੱਡ, ਆਪਾਂ ਤਾਂ ਉਹਨਾਂ ਵਾਲੀ ਵੀ ਦੱਬ ਲੈਂਦੇ, ਇਹਦਾ ਮਿੰਟ ਲੱਗਦਾ।
ਹਾਂ ਬਾਈ,
ਹੁਣ ਕਰੀਏ ਕੀ
ਉਹ ਤਾਂ ਠੀਕ ਹੈ ਬਾਈ।
ਤੁਹਾਡਾ ਆਪਦਾ ਕੰਮ ਹੈ ਕਿ ਨਾ, ਆਪਦਾ ਘਰੇਲੂ ਹੈ ਮਸਲਾ, ਕਰ ਨਹੀਂ ਸਕਦੇ।
ਸਰਪੰਚ ਸਾਹਿਬ, ਹੁਣ ਘਰੇਲੂ ਦਾ ਮਸਲਾ ਇਹਨਾਂ ਦਾ, ਹੁਣ ਆਪਾਂ ਉਹ 'ਚ ਕੁਝ ਕਰ ਨਹੀਂ ਸਕਦੇ।
ਜੇ ਕੋਈ ਹੋਰ ਹੁੰਦਾ ਤੂੰ ਦੇਖ।
ਤੁਸੀਂ ਕਿਰਾਂ ਬੇਬੇ ਨੂੰ ਭੇਜ ਕੇ ਦੇਖ ਲਓ,
ਇਹ ਉਹੀ ਬਾਈ ਮੇਰੀ ਨਰਮਾਈ ਦਾ ਫਾਇਦਾ ਠਾ ਗਏ ਜੀ, ਮੇਰੀ ਨਰਮਾਈ ਦਾ ਫਾਇਦਾ ਉਠਾਉਂਦੇ ਨੇ।
ਤੇ ਤੁਸੀਂ ਸਰਪੰਚ ਸਾਹਿਬ ਇੱਕ ਵਾਰੀ ਤੁਸੀਂ ਜਾਏ ਆਓ,
ਹਾਂ, ਮੈਂ ਫੋਨ ਤਾਂ ਕਰਿਆ ਸੀ, ਬਾਕੀ ਮੈਂ ਜਾ ਆਉਂਗਾ ਉਹਨਾਂ ਕੋਲੇ।
ਤੁਸੀਂ ਉਹਨਾਂ ਨੂੰ ਕਹਿ ਵੀ ਦਿਓ ਕਿਰਾਂ ਵੀ ਭਾਈ ਜੇ ਸਾਨੂੰ ਹੁਣ ਬੁੜੇ ਹੋਇਆਂ ਨੂੰ ਦਾੜੀਆਂ ਹਲਿਆਉਣੀਆਂ ਪੈ ਗਈਆਂ ਫਿਰ ਬਾਅਦ ਚ ਪਛਤਾਓਗੇ।
ਨਾ ਕਹਿ ਦੂੰ ਮੈਂ, ਕੋਈ ਦਿੱਕਤ ਨਹੀਂ। ਹਾਂ, ਨਾ ਕਹਿ ਦਾਂਗੇ, ਕਹਿ ਦਾਂਗੇ, ਕੋਈ ਦਿੱਕਤ ਨਹੀਂ, ਕਹਿ ਦਾਂਗੇ, ਕਹਿ ਦਾਂਗੇ।
ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਦਿਓ,
ਜਿਹਦੀ ਕਿਸੇ ਦੀ ਸੁਣਦੇ ਨੇ ਉਹਨੂੰ ਨਾਲ ਸੱਦ ਲਿਓ ਮਾੜਾ ਮੋਟਾ।
ਨਾਲ ਲੈ ਜਾਓ ਕਿਸੇ ਨੂੰ।
ਨਾ ਕੋਈ ਨਹੀਂ, ਕਹਿ ਦਾਂਗੇ, ਕਹਿ ਦਾਂਗੇ।
ਅਸਲ ਦੇ ਵਿੱਚ ਨਾ ਉਹ ਜਿਹੜਾ ਹੈਗਾ ਉਹਨਾਂ ਦਾ ਕੀ ਨਾਂ ਦੱਸਦਾ ਸੀ ਉਹ ਭਤੀਜਾ ਤੇਰਾ, ਉਹ ਮਸਟੰਡਾ ਜਿਹਾ
ਛਿੰਦਾ, ਛਿੰਦਾ,
ਸ਼ਿੰਦੇ ਬਾਈ, ਦੂਜਾ ਜਗਰਾਜ ਹੈ।
ਛਿੰਦਾ, ਉਹ ਜਗਰਾਜ ਤਾਂ ਹਜੇ ਫਿਰ ਵੀ ਉਹ ਹੈ, ਉਹ ਜਿਹੜਾ ਦੂਜਾ
ਛਿੰਦਾ ਬੈਲੀ ਹੈ।
ਸ਼ਿੰਦਾ, ਆਹੋ ਸ਼ਿੰਦਾ।
ਮਲੰਗ ਜਿਹਾ, ਹਾਂ ਉਹ ਫਿਰਦਾ ਹੁੰਦਾ ਨਾ ਨਸ਼ੇੜੀਆਂ ਜਿਹੇ ਨਾਲ, ਉਹਨੂੰ ਆਏ ਹੈਗਾ ਵੀ ਪਤਾ ਨਹੀਂ ਵੀ ਮੈਥੋਂ ਵੱਡਾ ਕੋਈ ਵੈਰੀ ਨਹੀਂ।
ਹਾਂ ਬਾਈ, ਕੁੜੀ ਨੂੰ ਉਹੀ ਡਰਾਉਂਦਾ ਸੀ ਪਹਿਲਾਂ, ਇਹ ਕਿ ਵੀ ਕੁੜੀ ਐਂ ਡਰ ਜੂਗੀ।
ਦੇਖ ਲਓ ਲੱਛਣ ਦੇਖ ਲਓ।
ਉਹ ਨਹੀਂ ਰਘਵੀਰ, ਡਰਨ ਦੀ ਲੋੜ ਨਹੀਂ, ਖੜੇ ਆ ਤੇਰੇ ਨਾਲ।
ਹਾਂ
ਸਾਨੂੰ ਸਰਪੰਚ ਸਾਹਿਬ ਉਹੀ ਕਾਲਜ ਵਾਲੇ ਦਿਨ ਦੁਬਾਰੇ ਨਾ ਯਾਦ ਕਰਨੇ ਪਏ ਕਰਨ ਵੀ ਕਿਤੇ ਫਿਰ।
ਉਹੀ ਤਾਂ ਮੈਂ ਕਹਿੰਦਾ, ਉਹੀ ਕਹਿੰਦਾ ਮੈਂ ਵੀ।
ਉਹੀ ਤਾਂ ਗੱਲ ਹੈ ਜੀ।
ਠੀਕ ਹੈ ਨਾ, ਅਸੀਂ ਤਾਂ ਜਿੱਥੇ ਪਹਿਲਾਂ ਚਾਰ ਚੱਲਦੇ ਨੇ ਉੱਥੇ ਪੰਜ ਹੋਰ ਹੋ ਜਾਣਗੇ, ਕੋਈ ਦਿੱਕਤ ਨਹੀਂ।
ਮੈਂ ਤਾਂ ਉਹੀ ਪਹਿਲਾਂ ਹੱਸ ਕੇ ਹਟਿਆ ਸਰਪੰਚ ਨਾਲ। ਸਰਪੰਚ ਕਹਿੰਦਾ ਚੱਲ ਤਾਂ ਯਾਰ ਕੋਈ ਨਾ ਹਜੇ ਗਾਹਾਂ। ਮੈਂ ਕਿਹਾ ਯਾਰ ਉਹ ਤਾਂ ਮੇਰਾ ਪਹਿਲਾਂ ਦਾ ਮਿੱਤਰ ਹੈ, ਦੁੱਖ ਸੁੱਖ ਚ ਸਦੇ ਪਤਾ, ਇਹ ਤਾਂ ਮੈਨੂੰ ਫੋਨ ਫਾਨ ਕਰਦਾ ਰਹਿੰਦਾ, ਫੇਰ ਮੈਥੋਂ ਹੀ ਐਂ ਦੱਸਿਆ ਗਿਆ।
ਹੋਰ ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਆਖਿਆ ਤੂੰ ਜੇ ਜ਼ਿਆਦਾ ਦਿੱਕਤ ਹੈ ਤੂੰ ਭਾਈ ਤੂੰ ਸਾਈਡ ਤੇ ਹੋ ਜਾ, ਸਾਨੂੰ ਦੱਸ ਦੇ।
ਇਹਨੇ ਤਾਂ ਜੀ ਕਿਹਾ ਮੈਨੂੰ।
ਜਾਂ ਇਹ 2 ਸਾਲ ਮਹਾਂ ਬਾਹਣੀ ਅਸੀਂ ਬੀਜ ਲੈਨੇ ਆ, ਠੇਕਾ ਸਾਥੋਂ ਲੈ ਲਿਆ ਕਰ, ਲੈ ਨਿਬੇੜੀਏ ਕੰਮ, ਖਾਂਗੇ ਕਿ ਦਿਖਾਉਣ।
ਨਾ ਠੀਕ ਹੈ।
ਉਹ ਤਾਂ ਨਾਲ ਵਾਲੀ ਵੀ ਛੱਡ ਕੇ ਭੱਜ ਜਾਣਗੇ, ਦੱਬਣ ਵਾਲੇ ਕਿੱਥੇ, ਉਹਨਾਂ ਨੂੰ ਛੱਡਾਂਗੇ ਆਪਾਂ।
ਇਹਨੂੰ ਤਾਂ ਮੈਂ ਇਹੀ ਕਿਹਾ ਜੀ, ਮੈਂ ਕਿਹਾ
ਬਾਹਰ ਆਪਣੇ ਠੀਕ ਹੈ ਸਭ?
ਹਾਂ ਮਿਹਰ ਹੈ, ਵਧੀਆ।
ਚਲੋ ਇਹ ਤਾਂ
ਤੁਸੀਂ ਸੁਣਾਓ ਸਿੱਧੂ ਸਾਹਿਬ, ਅੱਜ ਕੱਲ੍ਹ ਫਿਰ ਕੀ ਚਲਾ ਰੱਖਿਆ ਕੰਮ ਧੰਦਾ?
ਬਸ ਆਹੀ ਆਪਣੇ ਤਾਂ ਪੁਰਾਣੇ ਕੰਮ ਧੰਦੇ ਆ, ਹੋਰ ਆਪਾਂ ਕੀ ਕਰਨੇ ਆ।
ਪੁਰਾਣਾ ਹੀ ਛੱਡੇ ਨਹੀਂ ਅਜੇ।
ਚੱਲ ਤੁਸੀਂ ਸਿਆਣੇ ਬੰਦੇ ਹੋ ਪੁੱਤ, ਵਾਧਾ ਨਾ ਵਧਾਇਓ।
ਨਹੀਂ ਅਸੀਂ ਤਾਂ ਕਹਿੰਦੇ ਆ ਮਾਤਾ,
ਨਾ ਵਾਧਾ ਨਹੀਂ
ਹੋਰ
ਅਸੀਂ ਤਾਂ ਕਹਿੰਦੇ ਵੀ ਇਹ
ਵਧਾਉਂਦੇ ਬੇਬੇ,
ਇੱਕ ਤਾਂ ਹੁਣ,
ਸੰਭਲ ਜੇ ਕੰਮ।
ਵਾਧਾ ਤਾਂ ਵਧਾਉਣਾ ਹੁੰਦਾ ਕਿੱਦੇ ਦਾ ਵਧਾ ਦਿੰਦੇ।
ਹਾਂ, ਇੱਕ ਤਾਂ ਹੁਣ ਮੈਨੂੰ ਉੱਚਾ ਸੁਣਦਾ,
ਫਿਰ ਮਸ਼ੀਨ ਲਵਾ ਲੈ ਤੂੰ।
ਇੱਕ ਮੈਨੂੰ ਦੱਸਦੇ ਨਹੀਂ ਹੈਗੇ ਕੋਈ ਗੱਲ।
ਕੋਈ ਨਹੀਂ, ਕਈ ਗੱਲਾਂ ਹੁੰਦੀਆਂ ਨੇ ਬਜ਼ੁਰਗਾਂ ਨੂੰ ਨਹੀਂ ਦੱਸਣ ਵਾਲੀਆਂ ਹੁੰਦੀਆਂ।
ਹਾਂ
ਹੋਰ ਜੀ, ਉਹ ਤਾਈਓ ਦੱਸਦੇ ਨਹੀਂ ਹੈਗੇ ਵੀ ਚੱਲ ਜਾ ਇਹ ਬੈਠੀ ਰਹੇ। ਇਹ ਤਾਂ ਸਾਰਿਆਂ ਨੂੰ
ਕੋਈ ਨੀ ਮਾਤਾ, ਫਿਕਰ ਕਰਨ ਦੀ ਲੋੜ ਨਹੀਂ, ਚਾਰ ਬੰਦੇ ਇਕੱਠੇ
ਵੀ ਹਾਂ
ਗੁੜੀਆ ਕਿੱਥੇ ਆਪਣੀ ਗੁੜੀਆ?
ਕਰਕੇ।
ਗੁੜੀਆ ਤਾਂ ਉਰੀ ਮਾਂ ਦੇ ਨਾਲ ਬੁਲਾ ਲੈਣਾ। ਜੋਤ ਪੁੱਤ ਏ,
ਐ ਪੁੱਤ, ਉਹਦੀ ਮਾਂ ਜੇ ਛੱਡ ਗਈ ਤੀ ਮਾਂ ਤਾਂ,
ਉਹ ਜੋਤ ਉਰੇ ਆ, ਤੇਰਾ ਚਾਚਾ ਬਣਾ ਪੁੱਤ ਉਰੇ ਆ।
ਨਾ ਠੀਕ ਹੈ।
ਹਾਂ ਦਾਦੀਆਂ ਨਾ ਉਹਦੀ।
ਹਾਂ ਦਾਦੀਆਂ ਹਾਂ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਪੁੱਤ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੈ?
ਹਾਂਜੀ ਠੀਕ ਹੈ।
ਚਲੋ ਵਧੀਆ। ਐਵੇਂ ਡਰਨ ਡਰਨ ਦੀ ਲੋੜ ਨਹੀਂ ਪੈਂਦੇ ਕਰਦੇ ਹੁੰਦੇ।
ਚਾਚਾ ਜੀ ਆਹ ਦਿਖਾਇਓ,
ਆਹਾ ਲੈ, ਇਹਨੂੰ ਬੜਾ ਸ਼ੌਂਕ ਹੈ ਬਈ।
ਕਿੰਨਾ ਸੋਹਣਾ ਚਾਚਾ ਜੀ, ਮੈਨੂੰ ਵੀ ਲਿਆ ਦਿਓ ਉਹਦੇ ਨਾਲ ਦਾ ਇੱਕ।
ਲੈ ਇਹੀ ਰੱਖ ਲੈ ਪੁੱਤ,
ਕਾਮਲੀ ਹੋਈ।
ਇਹੀ ਰੱਖ ਲੈ,
ਇਹ ਤਾਂ ਕਾਹਨੂੰ ਰੱਖਣਾਗਾ, ਇਹਦਾ ਤੁਸੀਂ ਰੱਖੋ।
ਕੋਈ ਨਹੀਂ ਤੇਰਾ ਲਾਇਸੈਂਸ ਕਰਵਾ ਦਾਂਗੇ, ਬਣਾ ਕੇ ਦੇ ਦਾਂਗੇ ਤੈਨੂੰ ਵੀ।
ਚੱਲ ਬਹਿ ਜਾ ਬੇਟਾ, ਬਹਿ ਜਾ, ਬਹਿ ਜਾ।
ਕੋਈ ਨਾ ਚਾਚਾ ਜੀ।
ਬਲਦੇਵ ਲੈ ਪੁੱਤਾ, ਚਾਹ ਲੈ ਜਾ ਭੈਣ ਦੀ, ਆ ਵਿੱਚ ਨਾ ਤੇਰੀ ਚਾਹ ਚੰਗਾ ਉੱਥੇ ਪੀ ਲਈ, ਮੜਾ ਛੇਤੀ ਆ ਜਿਓ ਕੰਮ ਨਿਬੇੜ ਕੇ।
ਕੋਈ ਨਹੀਂ ਮਾਤਾ। ਹਾਂ, ਕੋਈ ਨਹੀਂ ਮਾਤਾ।
ਮੈਂ ਉਹਨਾਂ ਦੇ ਜਾਇਆ ਮੈਂ ਕੰਜਰਾਂ ਕੋਲੇ।
ਹਾਂ, ਮੈਂ ਕੋਈ ਨਹੀਂ ਮਾਤਾ, ਸਾਡੇ ਹੁੰਦੇ ਦੀ ਸੋਚ ਆ ਤੈਨੂੰ, ਤੂੰ ਵਗ ਜੀ, ਮੈਂ ਆਪੇ ਜਾਊਂਗਾ।
ਇਹ ਕਿੱਧਰ ਤੁਰੀ ਆਉਂਦੀ ਹੈ? ਆਪਣੇ ਘਰ ਦਾ ਰਾਹ ਇਹਨੂੰ ਅੱਜ ਕਿਵੇਂ ਯਾਦ ਆ ਗਿਆ?
ਉਹਨਾਂ ਨੇ ਭੇਜੀ ਹੋਣੀ ਸਿਖਾ ਕੇ ਕੁਛ।
ਉਹ ਚੰਗਾ, ਚੁੱਪ ਚੁੱਪ ਨਾ ਤੋ ਤੁਸੀਂ ਹੁਣ।
ਆਪਾਂ ਕਿਉਂ ਚੁੱਪਣਾ?
ਹਾਂ,
ਆਪਾਂ ਕੀ ਦੇਣਾ ਕਿਸੇ ਦਾ ਕੁਛ?
ਕਿਤੇ ਮਿਣ ਮਿਣ ਕਰੀ ਜਾਓਗੇ ਮੂਰੇ।
ਉਹ ਮੈਂ ਤਾਂ ਇਹਨਾਂ ਨੂੰ ਬੁਲਾ ਕੇ ਵੀ
ਬੇ ਮੁੰਡਿਓ, ਮੈਨੂੰ ਐਂ ਦੱਸੋ, ਤੁਸੀਂ ਕਾਹਦੇ ਖਾਤਰ ਰੌਲਾ ਪਾਇਆ?
ਕੀ ਰੌਲਾ ਪਾਇਆ ਬੇਬੇ? ਅਸੀਂ ਕਾਹਦਾ ਰੌਲਾ ਪਾਇਆਗਾ?
ਲੜਾਈ ਤਾਂ ਤੁਸੀਂ ਇੰਨੀ ਕਰ ਰੱਖੀ ਆ।
ਅਸੀਂ ਕਾਹਦੀ ਕਰੀਏ? ਸਿੰਗੜੀਆਂ ਤਾਂ ਉਹ ਛੇੜਦੇ ਨੇ।
ਉਹ ਕੀ ਸਿਰ ਤੇ ਕੁੜੀ ਆ ਉਹਦੇ ਤਾਂ।
ਅਸੀਂ ਨਹੀਂ ਬੇਬੇ ਚੱਲਦੇ ਵਾਲੀਆਂ ਹੈਕਣੀਆਂ ਜੀਆਂ, ਵਾਲੀਆਂ ਹੈਕਣੀਆਂ ਜੀਆਂ ਕਰਦੀਆਂ ਤੂੰ ਸਾਡੇ ਤੇ।
ਚੱਲਣ ਨੂੰ ਚੱਲ ਚੱਲ, ਤੂੰ ਬੈਠ, ਮੈਂ ਮੁੰਡਿਆਂ ਨਾਲ ਗੱਲ ਕਰਦੀ ਆ।
ਨਾ ਗੱਲ ਬੇਬੇ ਸਹੀ ਹੈ, ਇਹਦੀ ਗੱਲ ਸਹੀ ਹੈ।
ਆਪਦੇ ਪੋਤਿਆਂ ਨਾਲ। ਮੈਂ ਤਾਂ ਗੱਲ ਸੁਣਾ, ਉਹਦੇ 'ਚ ਕੁੜੀ ਆ ਰਘਬੀਰ ਦੇ।
ਹਾਂ, ਫਿਰ ਅਸੀਂ ਗਲੇ ਸਾਡੇ ਗਲ ਘੋੜ ਦੋ ਸਾਰਿਆਂ ਦੇ
ਤੁਸੀਂ ਫਿਰ ਉਹ ਮਾਰਨੀ ਆ। ਤੁਸੀਂ ਉਹਨਾਂ ਦੇ ਉਹਦੇ ਸਿਰ ਤੇ ਤਾਂ ਹੱਥ ਕੀ ਰੱਖਣਾ ਸੀ ਜਵਾਕੜੀ ਦੇ?
ਸਿਰ ਤੇ ਹੱਥ ਹੋਰ ਅਸੀਂ ਕੀ ਰੱਖੀ? ਉਹ ਤਾਂ ਦੁਸ਼ਮਣੀ ਵਿੱਢੀ ਬੈਠਾ।
ਹਾਂ, ਜੇ ਉਹਦੀ ਮਾਂ ਮਰ ਗਈ ਫਿਰ ਤੁਸੀਂ ਐਂ ਕਰਨਾ।
ਸਾਰੇ ਪਿੰਡ 'ਚ ਕਹੀ ਜਾਂਦਾ ਮੇਰਾ ਮਾੜਾ ਕਰਦੇ ਨੇ। ਕੀ ਮਾੜਾ ਕਰਤਾ ਸੀ?
ਫਿਰ ਜੇ ਉਹਦੇ ਮਾਂ ਨਹੀਂ, ਤੁਸੀਂ ਤਾਂ ਸਗੋਂ ਉਹਦੀ ਉਹ ਕਰਨਾ ਸੀਗਾ।
ਅਸੀਂ ਸਿਰ ਤੇ ਚੱਕ ਲਈਏ ਫਿਰ ਉਹਨੂੰ ਕੁੜੀ ਆ ਜੇ।
ਚੱਲ ਵੀਰ, ਤੂੰ ਨਾ ਬੋਲ, ਮੈਂ ਤੇ ਪੋਤਿਆਂ ਨਾਲ ਗੱਲ ਕਰਦੀ ਆ।
ਬੋਲਾਂ ਕਿਉਂ ਨਾ? ਹਾਂ, ਕਰਦੀਆਂ ਤੂੰ ਇਹਨਾਂ ਨਾਲ ਗੱਲ।
ਹਾਂ,
ਸਹੀ ਗੱਲ ਹੈ ਬੇਬੇ ਇਹਨਾਂ ਦੀ, ਤੂੰ ਵੀ ਉਹਨਾਂ ਦੀ ਮਾਰਫਤ ਕਰਦੀ ਹੈ, ਉਹਨਾਂ ਦੀ ਬੋਲੀ 'ਚ ਬੋਲਦੀ ਹੈ।
ਹਾਂ,
ਹੁਣ ਤੂੰ ਗੱਲ ਤੂੰ ਸਾਂਝੇ ਬੰਦਿਆਂ ਵਾਲੀ ਗੱਲ ਕਰਿਆ ਕਰ।
ਮੈਂ ਉਹਦਾ ਕੁੜੀ ਮੈਂ ਤਾਂ ਰਘਬੀਰ ਦੀ ਤਾਂ ਕਰਦੀ ਆਂ ਪੁੱਤ ਵੀ ਉਹਦੇ ਕੱਲੀ ਧੀ ਆ ਦੇਖ।
ਕੱਟ ਹੋਰ ਰਘਬੀਰ ਕੱਟ ਨਹੀਂ ਹੈਗਾ, ਕੱਟ ਨਹੀਂ ਚਾਚਾ ਵੀ।
ਨਹੀਂ, ਤੁਸੀਂ ਤਾਂ ਦੋ ਤਿੰਨ ਜਾਣੇ ਹੋ ਗਏ।
ਇਹ ਨਹੀਂ ਤੇਰੇ ਪੋਤੇ ਲੱਗਦੇ ਫਿਰ?
ਪੋਤੇ ਤਾਂ ਹੈਗੇ ਨੇ ਮੇਰੇ, ਮੈਂ ਕੀ ਕਹਿੰਦੀ ਮੈਂ ਨਹੀਂਗੇ ਪੋਤੇ।
ਉਹ ਜਿਆਦੇ ਪੋਤੀ ਆ ਤੇਰੀ,
ਸ਼ੰਦੇ ਤੂੰ ਇਹਨੂੰ ਨਹੀਂ ਬੁਲਾ ਕੇ ਖੁਸ਼ ਹੈਗੀ।
ਬੁਲਾਉਂਦਾ ਤੁਸੀਂ ਨਹੀਂ ਮੈਨੂੰ।
ਬੁਲਾਉਂਦੇ ਕਿਉਂ ਨਹੀਂ? ਜੇ ਘਾਟਾ ਤੇਰੇ ਤੇ ਨੇ ਤਾਂ ਹੀ ਨਹੀਂ ਬੁਲਾਉਂਦੇ ਹੈਗੇ।
ਹਾਂ, ਜੇ ਤੂੰ ਕੋਈ ਨਾ, ਫਿਰ ਮੇਰੇ ਹੱਥ 'ਚ ਹੀ ਸਾਰਾ ਕੁਛ।
ਉਹਨਾਂ ਦੀ ਪੈਰ 'ਚ ਪੈਰ ਧਰਦੀਆਂ ਤੂੰ।
ਸੋ ਸਾਰਾ ਕੁਝ ਤੇ ਦੇਖੀ ਜਾਊ ਫਿਰ, ਜਿਹੜਾ ਕੁਝ ਬਣਦਾ ਦੇਖੀ ਜਾਊ।
ਹਾਂ ਹਾਂ, ਜੇ ਤੁਸੀਂ ਨਹੀਂ ਮੇਰੇ ਬਣਦੇ, ਮੈਂ ਵੀ ਨਹੀਂ ਫਿਰ ਛੋਡੀ ਬਣਦੀ।
ਅਸੀਂ ਨਹੀਂ ਹੁਣ ਕਿਸੇ ਦੀ ਮੰਨਦੇ।
ਬੇਬੇ ਤਾਂ ਤੂੰ ਨਹੀਂ ਬਣਦੀ ਬੇਬੇ, ਅਸੀਂ ਕਿਉਂ ਨਹੀਂ ਬਣਦੇ ਹੈਗੇ? ਬੇਬੇ ਚੰਡੀਗੜ੍ਹ ਤੱਕ ਪੜ੍ਹਾਤੀ ਕੁੜੀ ਤੂੰ, ਡਿਗਰੀਆਂ ਡਿਪਲੋਮੇ ਦੇ ਫੀਸਾਂ ਕੁੜੀਆਂ ਤੂੰ ਭਰਦੀ ਆਂ, ਖਰਚਾ ਸਾਰਾ ਤੂੰ ਕਰਦੀ ਆਂ। ਸਾਡੇ ਇੱਧਰ ਤੂੰ ਕਿਤੇ ਠਿਆਣੀ ਨਹੀਂ ਲਾਈ ਹੈਗੀ।
ਉਹ ਕਿਹੜਾ ਫੀਸਾਂ ਮੈਂ ਭਰਦੀਆਂ, ਉਹਦਾ ਪਿਓ ਭਰਦਾ, ਜਾਇਦਾਦ ਦੀ ਮਾਲਕਣਾ ਉਹ।
ਹੋਰ ਕੀ ਫੀਸ ਤੋਂ ਘੱਟ ਆ? ਵਾਹਣ ਵੀ 6 ਕਿੱਲੇ ਉਹ ਤੇਰੇ ਵਾਲਾ ਹੋਈ ਪਾਉਂਦਾ।
ਉਹ ਅੱਛਾ, ਉਹਦਾ ਤਾਂ 6 ਕਿੱਲੇ ਤੁਹਾਨੂੰ ਦੀ ਗਏ, ਜਿਹੜੇ ਤੁਹਾਡੇ ਵਾਲੇ ਤੁਸੀਂ ਵੀ ਓਨੇ ਹੀ ਵਾਹੁੰਦੇ ਹੋ, ਉਹ ਨਹੀਂ ਦੀਂਦੇ ਤੁਹਾਨੂੰ। ਸੋ ਤੋਂ ਕਿਤੇ ਮੈਨੂੰ 100 ਰੁਪਈਆ ਨਹੀਂ ਸਰਿਆ, ਉਹ ਮੈਨੂੰ ਚੱਕੀ ਫਿਰਦਾ ਦਵਾਈਆਂ ਦਵਾਉਂਦਾ।
ਨਾ ਤੂੰ ਕਿਹੜਾ ਹਿੱਕ ਤੇ ਧਰ ਕੇ ਲੈ ਜਾਏਂਗੀ? ਬਾਹਲੀਆਂ ਸਲਾਹਾਂ ਹੀ ਨਾ ਦਿਆ ਕਰ ਸਾਨੂੰ। ਅਸੀਂ ਸਾਰਾ ਕੁਛ ਆਪਦੇ ਘਰ ਵਾਸਤੇ ਜਾਣਦੇ ਆਂਗੇ, ਠੀਕ ਹੈ? ਤੂੰ ਸਾਨੂੰ ਸਲਾਹਾਂ ਦੇਣ ਆ ਜਾਨੀ ਐ। ਅਸੀਂ ਨਹੀਂ ਸਲਾਹ ਸੁਣਦੇ ਕਿਦੀ। ਡੰਡੀ ਰਗੜ ਚੱਲ ਇੱਥੋਂ।
ਚੰਗਾ ਵੀਰ, ਜੇ ਜੇ ਕਰੋਗੇ ਭੋਗੇ ਤੇ ਭਰੋਗੇ, ਮੈਂ ਕੁਛ ਨਹੀਂ ਲੈਣਾ।
ਮੇਰਾ ਤਾਂ ਨਾ ਹੁਣ ਐਂ ਜੀ ਕਰਦਾ ਵੀ ਬੁੜੀ ਜੀ ਨੂੰ ਕਣਕ ਵਾਲੀਆਂ ਗੋਲੀਆਂ ਦੇ ਦਾਂ, ਇਹਦਾ ਮਿੰਟਾਂ 'ਚ ਹੀ ਜੂੜ ਵੜਦਾ।
ਕੱਲੀ ਨੂੰ ਨਹੀਂ ਸਰਦਾ ਤਾਂ ਸਾਰਿਆਂ ਦੀ ਕਰਨਾ ਪਊ ਹੀਲਾ।
ਤੁਹਾਡੇ ਤੋਂ ਕੁਝ ਨਹੀਂ ਹੋਣਾ, ਇਹ ਤਾਂ ਅੱਕ ਮੈਨੂੰ ਚੱਬਣਾ ਪੈਣਾ ਵਾ।